Hello everyone, welcome to my channel ਜਿਸ ਦਾ ਨਾਮ ਹੈ Simran Punjabi। ਚੈਨਲ ਖਾਸ ਤੌਰ ਤੇ ਉਹਨਾਂ ਸਟੂਡੈਂਟ ਵਾਸਤੇ ਜੋ ਕਿ N T A U G C NET exam ਦੀ ਤਿਆਰੀ ਕਰ ਰਹੇ ਨੇ। ਇੱਥੇ ਆ ਕੇ ਤੁਸੀਂ ਆਪਣੇ ਐਗਜ਼ਾਮ ਦੀ ਤਿਆਰੀ ਕਰ ਸਕਦੇ ਹੋ। ਜਿੰਨੇ ਵੀ ਟੌਪਿਕ ਹੈ ਤੁਹਾਡੇ ਐਗਜ਼ਾਮ ਦੇ ਨਾਲ ਰਿਲੇਟਡ, ਸਾਰੇ ਹੀ ਤੁਹਾਨੂੰ ਇੱਥੇ ਮਿਲ ਜਾਣਗੇ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਨਾਲ ਦੇ ਨਾਲ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਓ ਤਾਂ ਜੋ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ। ਇਸ ਤੋਂ ਇਲਾਵਾ ਲਾਈਕ ਜ਼ਰੂਰ ਕਰੋ, ਵੀਡੀਓਜ਼ ਨੂੰ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ ਕਿਸ ਤਰ੍ਹਾਂ ਲੱਗਦੇ ਪਏ ਨੇ। Telegram ਚੈਨਲ ਉੱਤੇ ਜਾ ਕੇ ਫੋਲੋ ਕਰ ਸਕਦੇ ਹੋ, ਡਿਸਕ੍ਰਿਪਸ਼ਨ ਬਾਕਸ ਵਿੱਚ ਤੁਹਾਨੂੰ ਲਿੰਕ ਮਿਲ ਜਾਏਗਾ, ਉੱਥੇ ਜਾ ਕੇ ਜਿੰਨੇ ਵੀ ਟੌਪਿਕ ਹੈ ਹਰ ਇੱਕ ਦੇ ਵੀਡੀਓਜ਼ ਦੇ ਲਿੰਕ ਤੁਹਾਨੂੰ ਨਾਲ ਦੇ ਨਾਲ ਮਿਲ ਜਾਣਗੇ। ਤੇ ਅਗਰ ਕੋਈ ਵੀ ਟੌਪਿਕ ਸਮਝਣਾ ਹੋਵੇ ਤਾਂ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ ਕਮੈਂਟ ਸੈਕਸ਼ਨ ਦੇ ਵਿੱਚ, ਜਾਂ ਫਿਰ ਤੁਸੀਂ ਮੇਰੀ ਈਮੇਲ ਆਈਡੀ ਜਿਹੜੀ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਹੈ ਉੱਥੇ ਵੀ ਮੈਸੇਜ ਕਰ ਸਕਦੇ ਹੋ। ਅਗਰ ਤੁਸੀਂ Telegram ਦੇ ਉੱਤੇ ਜੁਆਇਨ ਕੀਤਾ ਹੈ ਡਾਇਰੈਕਟ, ਤੁਸੀਂ ਉੱਥੇ ਵੀ ਮੈਨੂੰ ਮੈਸੇਜ ਜਿਹੜਾ ਹੈ ਕਰ ਸਕਦੇ ਹੋ। ਸੋ ਕਲਾਸ ਸ਼ੁਰੂ ਕਰਨ ਤੋਂ ਪਹਿਲਾਂ ਅਸੀਂ ਜਿਹੜਾ ਇਹ ਛੋਟਾ ਜਿਹਾ ਨੋਟੀਫਿਕੇਸ਼ਨ ਕੱਲ੍ਹ ਆਇਆ ਸੀ ਜੋ ਕਿ ਤੁਹਾਡੇ ਵਾਸਤੇ ਕਾਫੀ ਜ਼ਿਆਦਾ ਇੰਪੋਰਟੈਂਟ ਹੈ। ਸੋ ਇਸ ਦੇ ਵਿੱਚ ਜਿਹੜਾ ਐਗਜ਼ਾਮ ਜਿਹੜੀਆਂ ਤਰੀਕਾਂ ਹੈ ਉਹਨਾਂ ਦੇ ਬਾਰੇ ਦੱਸ ਦਿੱਤਾ ਸੀ ਕੱਲ੍ਹ। ਸੋ ਇਹ ਜਿਹੜਾ ਹੈਗਾ ਸੀ ਦੱਸਿਆ ਗਿਆ ਸੀ ਕਿ ਤਿੰਨ ਜਨਵਰੀ ਤੋਂ ਜਿਵੇਂ ਸੋਲਾਂ ਜਨਵਰੀ ਦੇ ਵਿੱਚ ਤੁਹਾਡੇ ਜਿਹੜਾ ਐਗਜ਼ਾਮ ਹੋਣਾ ਸੀ, ਇਸ ਦੀ ਮੈਂ ਇੱਕ ਸ਼ਾਰਟਸ ਵੀ ਪਾ ਦਿੱਤੀ ਸੀ ਨਾਲ ਹੀ ਉਦੋਂ ਹੀ। ਤੇ ਇਸ ਦੇ ਵਿੱਚ ਜਿਹੜਾ ਤੁਹਾਡਾ ਐਗਜ਼ਾਮ ਹੋਣਾ ਹੈ, ਜਿਨ੍ਹਾਂ ਜਿਨ੍ਹਾਂ ਨੇ ਅਜੇ ਤੱਕ ਇਹ ਨਹੀਂ ਦੇਖਿਆ, then ਇਹ ਮਾਰਨਿੰਗ ਦੀ ਜਿਹੜੀ ਸ਼ਿਫਟ ਹੈਗੀ ਹੈ ਉਹਦੇ ਵਿੱਚ ਤੁਹਾਡਾ ਐਗਜ਼ਾਮ ਹੋਣਾ ਹੈ। ਤੇ ਐਗਜ਼ਾਮ ਜਿਹੜਾ ਤੁਹਾਡਾ ਨੌ ਜਨਵਰੀ ਨੂੰ ਹੋਏਗਾ, ਯਾਦ ਰੱਖਿਓ ਨੌ ਜਨਵਰੀ ਨੂੰ। ਜਿਵੇਂ ਇੱਥੇ ਦਿੱਤਾ ਹੋਇਆ ਹੈ ਪੰਜਾਬੀ ਸਬਜੈਕਟ ਜਿਹੜਾ ਕਿ ਮਾਰਨਿੰਗ ਸ਼ਿਫਟ ਦੇ ਵਿੱਚ ਹੈ, ਇਸ ਵਾਰ ਹੋਵੇਗਾ ਤੇ ਨੌ ਜਨਵਰੀ ਨੂੰ ਇਹ ਤੁਹਾਡਾ ਐਗਜ਼ਾਮ ਜਿਹੜਾ ਹੋਏਗਾ। ਅੱਗੇ ਬਾਕੀ ਜਿੰਨੀ ਵੀ ਇਨਫੋਰਮੇਸ਼ਨ ਆਏਗੀ, ਤੁਹਾਡਾ ਜਿਹੜਾ ਜਿਹੜਾ ਆ ਜਾਏਗਾ ਐਡਮਿਟ ਕਾਰਡ, ਉੱਥੇ ਤੁਹਾਨੂੰ ਬਾਕੀ ਦੀ ਇਨਫੋਰਮੇਸ਼ਨ ਦੇ ਦਿੱਤੀ ਜਾਏਗੀ ਕਿ ਤੁਹਾਡਾ ਕਿੱਥੇ ਜਿਹੜਾ ਹੈਗਾ ਇਹ ਬਣਨਾ ਹੈ, ਲਾਗੇ ਹੈ ਜਾਂ ਦੂਰ ਹੈਗਾ, ਉਹ ਨਾਲ ਦੇ ਨਾਲ ਜਦੋਂ ਤੁਹਾਡੇ ਆਣਗੇ ਐਡਮਿਟ ਕਾਰਡ ਉੱਥੋਂ ਤੁਹਾਨੂੰ ਇਹ ਪਤਾ ਚੱਲ ਜਾਏਗਾ। ਸੋ ਸ਼ੁਰੂਆਤ ਕਰਦੇ ਹਾਂ ਅੱਜ ਦੇ ਵੀਡੀਓ ਦੀ। ਅੱਜ ਜਿਹੜਾ ਟੌਪਿਕ ਅਸੀਂ ਨੈਕਸਟ ਕਰਨਾ ਹੈ ਉਹ ਹੈਗਾ ਹੈ ਸਾਡੇ ਕੋਲ ਜਾਦੂ ਟੂਣਾ। ਸੋ ਸ਼ੁਰੂਆਤ ਕਰਦੇ ਹਾਂ ਵੀਡੀਓ ਦੀ। ਸੋ ਸਭ ਤੋਂ ਪਹਿਲਾਂ ਜਿਹੜਾ ਜਾਦੂ ਟੂਣਾ, ਇਸ ਦੇ ਬਾਰੇ ਮੈਂ ਪਹਿਲਾਂ ਵੀ ਕਾਫੀ ਵਾਰੀ ਵੀਡੀਓ ਜਿਹੜੀ ਹੈ ਅਪਲੋਡ ਕਰ ਚੁੱਕੀ ਹਾਂ, ਬਟ ਅੱਜ ਫੇਰ ਤੋਂ ਅਸੀਂ ਇਹ ਜਿਹੜਾ ਟੌਪਿਕ ਹੈ ਅੱਗੋਂ ਪੜਾਂਗੇ। ਸੋ ਜਾਦੂ ਟੂਣਾ ਕੀ ਹੈਗਾ? ਕਹਿੰਦੇ ਇਸ ਦੀ ਜਿਹੜੀ ਸਿਰਜਣਾ ਹੋਈ ਸੀ ਬੇਸਿਕਲੀ ਕੀ ਹੈਗੀ ਹੈ, ਪ੍ਰਕਿਰਤੀ ਦੇ ਵਿਰੋਧ ਵਿੱਚ ਹੋਈ ਸੀ। ਸੋ ਮੇਨ ਕੀ ਹੁੰਦਾ ਹੈ, ਜਾਦੂ ਟੂਣਾ ਅਸੀਂ ਜਦੋਂ ਕਰਦੇ ਆ ਨਾ, ਇਹ ਚੀਜ਼ ਜਦੋਂ ਹੁੰਦੀ ਹੈ ਤਾਂ ਅਸੀਂ ਪ੍ਰਕਿਰਤੀ ਦੇ ਜਿਹੜੇ ਨਿਯਮ ਹੁੰਦੇ ਨੇ ਉਹਨਾਂ ਦੇ ਖਿਲਾਫ ਜਾ ਰਹੇ ਹੁੰਦੇ ਹਾਂ, ਮਤਲਬ ਪ੍ਰਕਿਰਤੀ ਦੇ ਵਿਰੋਧ ਦੇ ਵਿੱਚ ਅਸੀਂ ਖੜੇ ਹੁੰਦੇ ਹਾਂ। ਤੇ ਕੋਈ ਵੀ ਇਹੋ ਜਿਹੀ ਜਿਹੜੀ ਚੀਜ਼ ਹੁੰਦੀ ਹੈ ਜਿਹੜੀ ਸਾਨੂੰ ਦਿਸਦੀ ਨਹੀਂ ਹੈ, ਉਸ ਸਮੇਂ ਉਹ ਜ਼ਿਆਦਾ ਹੈਵੀ ਹੋ ਜਾਂਦੀ ਹੈ ਤੇ ਉਹ ਹੀ ਸੰਸਾਰ ਨੂੰ ਜਿਹੜੀ ਉਸ ਸਮੇਂ ਜਾਂ ਫਿਰ ਉਹ ਚੀਜ਼ ਜਿਸ ਦੇ ਵਾਸਤੇ ਅਸੀਂ ਇਹ ਕੀਤਾ ਹੈ ਉਹ ਚੀਜ਼ ਆਪਣੇ ਕਾਬੂ ਦੇ ਵਿੱਚ ਲੈ ਕੇ ਇਸਨੂੰ ਚਲਾ ਰਹੀ ਹੁੰਦੀ ਹੈ।
ਅਗਰ ਇਸ ਦੇ ਬਾਰੇ ਦੇਖਿਆ ਜਾਵੇ, ਕਹਿੰਦੇ ਕਿ ਇਸ ਨੂੰ ਵੱਸ ਦੇ ਵਿੱਚ ਕਰਨ ਲਈ ਮਨੁੱਖ ਨੇ ਕੀ ਗਏ ਜਾਦੂ ਟੂਣੇ ਦਾ ਸਹਾਰਾ ਜਿਹੜਾ ਹੈਗਾ ਸੀ ਇਸ ਦਾ ਲੈਣਾ ਸ਼ੁਰੂ ਕਰ ਦਿੱਤਾ ਸੀ। ਤੇ ਕੋਈ ਵੀ ਇਹੋ ਜਿਹੀ ਚੀਜ਼ ਜਿਹਨੂੰ ਅਸੀਂ ਉਸ ਤਰੀਕੇ ਦੇ ਨਾਲ ਕਾਬੂ ਨਹੀਂ ਕਰ ਸਕਦੇ, ਸਾਡੇ ਕੋਲ ਇੱਕੋ ਇੱਕ ਸਾਧਨ ਹੁੰਦਾ ਹੈ ਜਿਹੜਾ ਅਸੀਂ ਪ੍ਰਕਿਰਤੀ ਦੇ ਖਿਲਾਫ ਜਾ ਕੇ ਇਸ ਦਾ ਇੱਕ ਵਰਤੋਂ ਕਰਦੇ ਹਾਂ, ਉਹ ਸਾਡੇ ਕੋਲ ਆ ਜਾਂਦਾ ਹੈਗਾ ਵਾ ਜਾਦੂ ਟੂਣਾ। ਸੋ ਇਸ ਤਰੀਕੇ ਨਾਲ ਜਿਹੜੀ ਜਾਦੂ ਟੂਣੇ ਵਾਲੀ ਚੀਜ਼ ਹੈਗੀ ਹੈ, ਇਹ ਕੀ ਹੈਗੀ ਹੈ? ਪ੍ਰਕਿਰਤੀ ਤੋਂ ਸੰਸਕ੍ਰਿਤੀ ਵੱਲ ਦੀ ਯਾਤਰਾ ਜਿਹੜੀ ਹੈ ਉਸ ਦੇ ਵਿੱਚ ਇੱਕ ਅਹਿਮ ਹਿੱਸਾ ਜਿਹੜੀ ਪਾਉਂਦੀ ਹੈ। ਮਤਲਬ ਪ੍ਰਕਿਰਤੀ ਤਾਂ ਕੀ ਹੋ ਗਿਆ ਕਿ ਅਸੀਂ ਪ੍ਰਕਿਰਤੀ ਦੇ ਨਾਲ ਰਿਲੇਟਡ ਹੈ ਉਹੋ ਜਿਹੀਆਂ ਚੀਜ਼ਾਂ, ਸ਼ਕਤੀਆਂ ਦੇ ਨਾਲ ਇੱਕ ਖਿਲਵਾੜ ਕਰਦੇ ਹਾਂ। ਦੂਜੀ ਸਾਡੀ ਸੰਸਕ੍ਰਿਤੀ ਇਹ ਚੀਜ਼ ਦੇ ਇਹ ਕਿਉਂ ਆ ਜਾਂਦੀ ਵਿੱਚ? ਕਿਉਂਕਿ ਅਸੀਂ ਇਸ ਨੂੰ ਆਪਣੇ ਜੀਵਨ ਦਾ ਪਾਰਟ ਬਣਾਇਆ ਹੋਇਆ। ਜਿਹੜੇ ਕਰਦੇ ਨੇ ਉਹਨਾਂ ਨੇ ਕੀ ਕਿਹਾ, ਡੇਲੀ ਲਾਈਫ ਦੇ ਵਿੱਚ ਕੋਈ ਵੀ ਕੋਈ ਚੀਜ਼ ਹੋ ਗਈ, ਜਦੋਂ ਇਸ ਦਾ ਸਹਾਰਾ ਲਿਆ, ਜਿਨ੍ਹਾਂ ਨੂੰ ਇਹ ਚੀਜ਼ਾਂ ਆਉਂਦੀਆਂ ਨੇ, ਤੇ ਇਸ ਤਰੀਕੇ ਨਾਲ ਉਹਨਾਂ ਨੇ ਪ੍ਰਕਿਰਤੀ ਤੋਂ ਸੰਸਕ੍ਰਿਤੀ ਦੇ ਵਿੱਚ ਇਹਨੂੰ ਕੀ ਹੈਗਾ ਵਾ ਦਾਖਲ ਕਰ ਲਿਆ ਸੀ। ਸੋ ਜਾਦੂ ਟੂਣੇ ਦਾ ਆਰੰਭ ਕਿਉਂ ਹੋਇਆ? ਮੇਨ ਕੀ ਹੈਗਾ, ਜਾਦੂ ਟੂਣੇ ਦਾ ਆਰੰਭ ਇਸ ਕਰਕੇ ਹੋਇਆ ਸੀ, ਕਈ ਇਹੋ ਜਿਹੇ ਲੋਕੀ ਹੁੰਦੇ ਨੇ ਜਿਨ੍ਹਾਂ ਦੇ ਦਿਮਾਗ ਦੇ ਉੱਤੇ ਫਤੂਰ ਹੁੰਦਾ ਹੈ ਕਿ ਅਸੀਂ ਕੀ ਹੈਗਾ ਵਾ ਪ੍ਰਕਿਰਤੀ ਨੂੰ ਆਪਣੇ ਵੱਸ ਦੇ ਵਿੱਚ ਕਰਨਾ ਹੈ। ਸੋ ਇੱਥੋਂ ਕੀ ਇਹ ਚੀਜ਼ ਦੀ ਜਿਹੜੀ ਸ਼ੁਰੂਆਤ ਹੋਈ ਸੀ, ਤੇ ਇਹ ਕੀ ਹੈਗਾ ਸੀ, ਸ਼ੁਰੂਆਤੀ ਜਿਹੜਾ ਟਾਈਮ ਹੈਗਾ ਸੀ, ਪ੍ਰਕਿਰਤੀ ਕੀ ਹੈਗੀ ਸੀ, ਬੜੀ ਬਿਊਟੀਫੁਲ ਚੀਜ਼ ਸੀ ਮਨੁੱਖ ਦੇ ਵਾਸਤੇ, ਕੀ ਹੈਗੀ ਸੀ, ਲਾਹੇਵੰਦ ਸੀ। ਤੇ ਉਹ ਕੀ ਕਰਦੀ ਸੀ, ਮਨੁੱਖ ਨੂੰ ਹਰ ਤਰੀਕੇ ਨਾਲ ਸਪੋਰਟ ਕਰਦੀ ਸੀ। ਮਨੁੱਖ ਦੇ ਜਿਵੇਂ ਆਪਣੀਆਂ ਜਿਹੜੀਆਂ ਚੀਜ਼ਾਂ ਹੈ ਖਾਣ ਪੀਣ ਦੀਆਂ ਦੂਸਰੀਆਂ, ਉਸ ਡਿਪੈਂਡ ਕਰਦਾ ਸੀ ਕਿਹਦੇ ਉੱਤੇ? ਪ੍ਰਕਿਰਤੀ ਦੇ ਉੱਤੇ। ਬਟ ਕਈ ਵਾਰੀ ਉਸਨੇ ਇਹੋ ਜਿਹੀਆਂ ਚੀਜ਼ਾਂ ਦੇਖੀਆਂ ਕਿ ਮੈਂ ਤਾਂ ਚਲੋ ਇਸ ਨੂੰ ਕੀ ਗਾ ਇੱਕ ਰੱਬ ਮੰਨ ਰਿਹਾ ਪ੍ਰਕਿਰਤੀ ਨੂੰ, ਕਿਉਂਕਿ ਉਸ ਤੋਂ ਇਹ ਚੀਜ਼ਾਂ ਲੈਂਦਾ ਹੈ ਖਾਣ ਪੀਣ ਦੀਆਂ ਦੂਸਰੀਆਂ, ਬਟ ਕੀ ਹੈਗਾ ਵਾ ਕਈ ਵਾਰੀ ਪ੍ਰਕਿਰਤੀ ਉਸਦੀ ਜਾਨ ਦੀ ਦੁਸ਼ਮਣ ਬਣਦੀ ਹੈ। ਕਿਉਂ? ਕਿਉਂਕਿ ਮੀਂਹ ਹਨੇਰੀ, ਉਦੋਂ ਇਸ ਚੀਜ਼ਾਂ ਬਾਰੇ ਉਹਨੂੰ ਪਤਾ ਨਹੀਂ ਸੀ। ਉਹ ਇਹੋ ਚੀਜ਼ਾਂ ਸੋਚ ਕੇ ਕੀ ਹੈਗਾ ਸੀ ਤੇ ਉਹਨੇ ਇਸਨੂੰ ਆਪਣੇ ਵੱਸ ਦੇ ਵਿੱਚ ਜਿਹੜਾ ਕਰਨ ਦਾ ਇੱਕ ਸੋਚਿਆ ਕਿ ਜੇਕਰ ਮੈਂ ਇਹਨੂੰ ਵੱਸ ਦੇ ਵਿੱਚ ਕਰ ਲਾਂਗਾ ਤੇ ਇਹ ਮੈਨੂੰ ਉਸ ਤਰੀਕੇ ਦੇ ਨਾਲ ਨਹੀਂ ਤੰਗ ਕਰੇਗੀ ਜਿਵੇਂ ਮੀਂਹ ਦਿੰਦੀ ਹੈ, ਹਨੇਰੀ, ਇਸ ਤਰੀਕੇ ਦੇ ਨਾਲ। ਸੋ ਇਹ ਜਿਹੜੀ ਚੀਜ਼ ਸੀ, ਮਨੁੱਖ ਨੇ ਫਿਰ ਉਸ ਤੋਂ ਨੈਕਸਟ ਸਟੈਪ ਇਹ ਚੁੱਕਿਆ ਕਿ ਇਹਨੂੰ ਮੈਂ ਵੱਸ ਦੇ ਵਿੱਚ ਕਿਉਂ ਕਰ ਕਿਵੇਂ ਕਰਨਾ ਹੈ, ਮੈਂ ਇਸ ਨੂੰ ਪੂਜਾ ਪਾਠ ਕਰਕੇ ਪਹਿਲਾਂ ਖੁਸ਼ ਕਰਾਂ, ਠੀਕ ਹੈ। ਤੇ ਪੂਜਾ ਪਾਠ ਜਿਹੜਾ ਇਹ ਮਨੁੱਖ ਦਾ ਕੀ ਹੈਗਾ ਸੀ, ਇੱਕ ਅਗਲਾ ਸਟੈਪ ਜਿਹੜਾ ਸ਼ੁਰੂਆਤ ਹੋਈ ਸੀ ਇਸ ਦੇ ਵਿੱਚ। ਤੇ ਉਹਨੇ ਇਹ ਚੀਜ਼ ਸੋਚੀ ਕਿ ਮੈਂ ਇਸ ਨੂੰ ਖੁਸ਼ ਕਰਾਂਗਾ ਤੇ ਇਸ ਨੂੰ ਵੱਸ ਦੇ ਵਿੱਚ ਕਰਾਂਗਾ, ਮਨ ਇੱਛਤ ਜਿਹੜੀ ਵੀ ਚੀਜ਼ ਹੈਗੀ ਆ ਇਸ ਨੂੰ ਪ੍ਰਾਪਤ ਇੱਥੋਂ ਕਰਾਂਗਾ। ਸੋ ਜਾਦੂ ਟੂਣੇ ਦਾ ਮੇਨ ਬੇਸਿਕਲੀ ਕਿਉਂ ਇਹ ਮਨੁੱਖ ਦੀ ਲਾਈਫ ਦੇ ਵਿੱਚ ਆਇਆ? ਕਿਉਂਕਿ ਮਨੁੱਖ ਨੇ ਪ੍ਰਕਿਰਤੀ ਦੇ ਉੱਤੇ ਕਾਬੂ ਕਰਨਾ ਸੀ। ਅੱਗੇ ਇਸ ਦੀ ਸਾਨੂੰ ਇੱਕ ਐਗਜ਼ਾਮਪਲ ਦਿੱਤੀ ਗਈ ਹੈਗੀ ਇਸ ਵਿੱਚ, ਬਟ ਬੇਸਿਕਲੀ ਮੈਂ ਇਸ ਵਿੱਚ ਉਹ ਜਿਹੜੀਆਂ ਹਟਾ ਦਿੱਤੀਆਂ ਨੇ, ਵਣਜਾਰਾ ਬੇਦੀ ਜੋ ਕਿ ਇਹਨਾਂ ਦੇ ਵਿੱਚ ਮੈਂ ਰੱਖੀ ਹੈ।
ਤੇ ਦੇਵੀ ਪ੍ਰਸਾਦ ਉਹ ਵੀ ਸੀ ਤੇ ਭੁਪਿੰਦਰ ਖਹਿਰਾ, ਉਹਨਾਂ ਦੀ ਵੀ ਸਾਨੂੰ ਮਿਲਦੀ ਹੈ। ਸੋ ਡਾਕਟਰ ਵਣਜਾਰਾ ਬੇਦੀ ਨੇ ਕੀ ਕਿਹਾ ਹੈ ਕਿ ਜਾਦੂ ਟੂਣਾ ਜਿਹੜੀ ਹੈਗੀ ਹੈ, ਇਹ ਪ੍ਰਕਿਰਤਿਕ ਦ੍ਰਿਸ਼ਟਮਾਨ ਤੇ ਪ੍ਰਾਣੀ ਜਗਤ ਦੇ ਵਿਵਹਾਰ ਉੱਤੇ ਰਹੱਸਮਈ ਵਿਧੀ ਨਾਲ ਵਸੀਕਾਰ ਪ੍ਰਾਪਤ ਕਰਨ ਦੀ ਕਲਾ। ਮਤਲਬ ਪ੍ਰਕਿਰਤੀ ਪਲੱਸ ਜਿਹੜਾ ਹੈਗਾ ਇਸ ਦੇ ਵਿੱਚ ਪ੍ਰਾਣੀ ਹੈ, ਠੀਕ ਹੈ, ਤਾਂ ਉਹਦੇ ਦੁਆਰਾ ਕੀ ਹੈਗਾ ਵਾ, ਇਹ ਰਹੱਸਮਈ ਵਿਧੀ ਕਿ ਇਹੋ ਜਿਹੀਆਂ ਸ਼ਕਤੀਆਂ ਦੇ ਨਾਲ ਇੱਕ ਵਸ਼ੀਕਰਨ ਜਿਹੜਾ ਹੈਗਾ ਵਾ, ਮਤਲਬ ਵਸ ਦੇ ਕਰਨ ਦੇ ਵਿੱਚ ਇੱਕ ਕਲਾ ਇਹ ਦਿਖਦੀ ਕੀ ਹੈ। ਤੇ ਨਾਲ ਦੇ ਨਾਲ ਉਹਨਾਂ ਨੇ ਕੀ ਕਿਹਾ ਹੈਗਾ ਵਾ ਕਿ ਪ੍ਰਕਿਰਤੀ ਨੂੰ ਕੁਦਰਤੀ ਜਾਂ ਫਿਰ ਪ੍ਰਗਟ ਤੌਰ ਤੇ ਤਰੀਕੇ ਨਾਲ ਸੰਸਕ੍ਰਿਤੀ ਵਿੱਚ ਬਦਲਣਾ ਤਾਂ ਵਿਗਿਆਨ ਹੈ, ਪਰ ਪ੍ਰਕਿਰਤੀ ਨੂੰ ਰਹੱਸਮਈ ਢੰਗ ਦੇ ਨਾਲ ਸੰਸਕ੍ਰਿਤੀ ਦੇ ਵਿੱਚ ਬਦਲਣਾ, ਮਤਲਬ ਹੁਣ ਜਦੋਂ ਅਸੀਂ ਜਿਹੜੀ ਪ੍ਰਕਿਰਤੀ ਹੈ, ਜਦੋਂ ਉਸਨੂੰ ਬੜੀ ਹੀ ਡਾਇਰੈਕਟ ਸਿੰਪਲ ਵੇ ਦੇ ਵਿੱਚ ਜਦੋਂ ਅਸੀਂ ਉਸਨੂੰ ਆਪਣੀ ਸੰਸਕ੍ਰਿਤੀ ਦਾ ਪਾਰਟ ਬਣਾਉਂਦੇ ਹਾਂ ਨਾ, ਤਾਂ ਉਹ ਕੋਈ ਚੀਜ਼ ਇਹੋ ਜਿਹੀ ਨਹੀਂ ਦਿਖਦੀ। ਬਟ ਜਦੋਂ ਅਸੀਂ ਉਸਨੂੰ ਰਹੱਸਮਈ ਤਰੀਕੇ ਦੇ ਨਾਲ, ਵਿਧੀਆਂ ਦੇ ਨਾਲ ਇਸਨੂੰ ਆਪਣੀ ਲਾਈਫ, ਇਸਨੂੰ ਆਪਣੇ ਵੱਸ ਦੇ ਵਿੱਚ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਉਹ ਜਾਦੂ ਟੂਣੇ ਦੀ ਵਿਧੀ ਦੇ ਵਿੱਚ ਆ ਜਾਂਦੀ ਹੈ। ਪੁਰਾਣੇ ਜਿਹੜੇ ਲੋਕੀ ਸੀ ਉਹ ਇਹਨਾਂ ਚੀਜ਼ਾਂ ਦੇ ਉੱਤੇ ਕਾਫੀ ਜ਼ਿਆਦਾ ਰਹਿੰਦੇ ਸੀ ਡਿਪੈਂਡ। ਅਗਰ ਤੁਸੀਂ ਦੇਖੋ ਤਾਂ ਵੈਸਟਰਨ ਕਲਚਰ ਦੇ ਵਿੱਚ ਇਹ ਜਿਹੜੀ ਚੀਜ਼ਾਂ ਹੈ ਨਾ, ਇਹ ਬਹੁਤ ਹੀ ਜ਼ਿਆਦਾ ਚੱਲਦੀਆਂ ਪਈਆਂ, ਹੁਣ ਵੀ ਚੱਲਦੀਆਂ ਨੇ। ਹੁਣ ਜਿਵੇਂ ਇਲੂਮੀਨਾਟੀ ਮੇਨ ਉਹੀ ਇਹ ਚੀਜ਼ ਆ ਜਾਂਦੀ ਗਈ ਹੈ, ਠੀਕ ਹੈ, ਉਹਨੂੰ ਖੁਸ਼ ਕਰਨਾ ਤੇ ਉਹਨੂੰ ਆਪਣੀ ਇੱਕ ਰੂਹ ਦੇ ਦੇਣੀ ਤੇ ਬਦਲੇ ਦੇ ਵਿੱਚ ਕੀ ਲੈਣਾ, ਉਹਦੇ ਤੋਂ ਫੇਮ ਲੈਣਾ, ਇਹ ਚੀਜ਼ ਚੱਲਦੀ ਪਈ ਹੈ। ਤੇ ਇਹੋ ਕੀ ਹੈਗਾ ਵਾ, ਇੱਕ ਇਸ ਵਿਧੀ ਦੇ ਵਿੱਚ ਆ ਜਾਂਦਾ ਹੈ। ਹੁਣ ਜਾਦੂ ਟੂਣਾ ਤਾਂ ਅਸੀਂ ਪੜ੍ਹ ਲਿਆ ਕੀ ਹੁੰਦਾ ਹੈ, ਕਿ ਇਹ ਕਿਉਂ ਕੀਤਾ ਜਾਂਦਾ ਹੈਗਾ ਵਾ, ਬਟ ਹੁਣ ਇਸ ਦੀ ਪ੍ਰਕਿਰਤੀ ਕਿਸ ਤਰੀਕੇ ਦੀ ਹੁੰਦੀ ਹੈ। ਦੇਖੋ, ਜਾਦੂ ਟੂਣੇ ਦੇ ਵਿੱਚ ਬਾਰੇ ਇਹ ਦੱਸਿਆ ਗਿਆ ਹੈਗਾ ਵਾ ਕਿ ਮੰਤਰ ਜਿਹੜਾ ਹੁੰਦਾ ਹੈ ਨਾ, ਇਸ ਦੇ ਵਿੱਚ ਮੰਤਰ ਸਿਧਾਂਤ ਜਿਹੜਾ ਆ ਜਾਂਦਾ ਹੈਗਾ ਵਾ, ਉਹ ਇਸ ਦਾ ਆਧਾਰ ਮੰਨਿਆ ਜਾਂਦਾ ਹੈਗਾ ਵਾ। ਹੁਣ ਦੇਖੋ, ਪ੍ਰਕਿਰਤੀ ਜਿਹੜੀ ਹੈ ਉਸ ਦੇ ਵਿੱਚ ਜਿੰਨੀ ਵੀ ਵਸਤੂ ਕਹਿ ਸਕਦੇ ਹੋ ਚੀਜ਼ਾਂ ਹੈਗੀਆਂ ਨੇ, ਉਹਨਾਂ ਦਾ ਆਪਣਾ ਇੱਕ ਰਹਿਣ, ਆਪਣਾ ਇੱਕ ਢੰਗ ਹੁੰਦਾ ਹੈ, ਠੀਕ ਹੈ। ਤੇ ਜਦੋਂ ਪ੍ਰਕਿਰਤੀ ਤੇ ਉਹ ਜਿਹੜੀ ਵਸਤੂ ਹੈ ਨਾ ਜਿਹੜੀ ਸਾਨੂੰ ਮਿਲਦੀ ਹੈ, ਉਸ ਦੇ ਵਿੱਚ ਇੱਕ ਰਿਲੇਸ਼ਨ ਹੁੰਦਾ ਹੈ, ਇਹ ਆ ਜਾਂਦਾ ਹੈਗਾ ਵਾ। ਹੁਣ ਧਰਮ ਦੀ ਜੇਕਰ ਕਹਿੰਦੇ ਉਤਪਤੀ ਬੇਸ਼ੱਕ ਕੀ ਗਿਆ ਜਾਦੂ ਟੂਣੇ, ਪਖੰਡ, ਵਹਿਮ ਭਰਮ ਦੇ ਵਿਰੋਧ ਦੇ ਵਿੱਚ ਹੋਈ ਆ। ਹੁਣ ਜਿਹੜਾ ਧਰਮ ਹੈ ਨਾ, ਇਹ ਸਾਨੂੰ ਸੱਚਾਈ ਦੇ ਰਾਹ ਦੇ ਵਿੱਚ ਲੈ ਕੇ ਜਾਂਦਾ ਹੈਗਾ ਵਾ, ਇਸ ਦੇ ਵਿਰੋਧ ਦੇ ਵਿੱਚ ਇਹ ਸਾਨੂੰ ਮਿਲਿਆ ਹੈ। ਪਰ ਧਰਮ ਦੇ ਨਿਰਮਾਣ ਦੇ ਵਿੱਚ ਵੀ ਅਗਰ ਦੇਖਿਆ ਜਾਵੇ ਤਾਂ ਜਾਦੂ ਟੂਣੇ ਦੀ ਹੋਂਦ ਜਿਹੜੀ ਹੈ ਉਹ ਕਿਤੇ ਨਾ ਕਿਤੇ ਵੇਖੀ ਜਾ ਸਕਦੀ ਹੈਗੀ ਹੈ। ਜਾਦੂ ਟੂਣਾ ਜਿਹੜਾ ਹੈਗਾ ਏ, ਉਹ ਕਹਿੰਦੇ ਧਰਮ ਦਾ ਹੀ ਇੱਕ ਅੰਗ ਇੱਥੇ ਮਿਲਦਾ ਹੈ। ਯਾਦ ਰੱਖਿਓ ਕਿ ਧਰਮ ਦਾ ਇੱਕ ਅੰਗ ਜਿਹੜਾ ਮੰਨਿਆ ਜਾਂਦਾ ਹੈ ਉਹ ਕੀ ਆ ਜਾਂਦਾ ਹੈਗਾ ਵਾ, ਜਾਦੂ ਟੂਣਾ।
ਹਾਲਾਂਕਿ ਜਾਦੂ ਟੂਣਾ ਇਹ ਜਿਹੜਾ ਹੈਗਾ ਵਾ ਇਹ ਵਿਰੋਧੀ ਹੈਗਾ ਵਾ ਧਰਮ ਦੇ, ਬਟ ਇਸ ਦਾ ਇੱਕ ਅੰਗ ਇਹ ਮੰਨਿਆ ਜਾਂਦਾ ਹੈਗਾ ਵਾ। ਜਾਦੂ ਦਾ ਪ੍ਰਯੋਗ ਕੀ ਕਿਉਂ ਹੁੰਦਾ ਸੀ ਕਿ ਕੋਈ ਸਾਡੇ ਜੀਵਨ ਦੇ ਵਿੱਚ ਜਿਹੜੀ ਕਿਸੇ ਕੋਈ ਸਮੱਸਿਆ ਹੈ ਉਹਨੂੰ ਹੱਲ ਕਰਨ ਦੇ ਵਾਸਤੇ ਜਾਂ ਕੋਈ ਦੁਸ਼ਮਣ ਹੈ ਉਹ ਤੋਂ ਛੁਟਕਾਰਾ ਦਿਵਾਉਣਾ ਹੁੰਦਾ ਹੈ, ਇਸ ਤਰੀਕੇ ਦੇ ਕਈ ਮੁਸ਼ਕਲਾਂ ਹੁੰਦੀਆਂ ਨੇ ਜਿਹਦੇ ਹੱਲ ਵਾਸਤੇ ਅਸੀਂ ਕੀ ਜਾਦੂ ਟੂਣੇ ਦੀ ਇੱਕ ਵਰਤੋਂ ਕਰਦੇ ਹਾਂ। ਠੀਕ ਹੈ, ਡੇਲੀ ਅਸੀਂ ਨਹੀਂ ਕਰਦੇ, ਮੀਨਸ ਜਿਹੜੇ ਕਰਦੇ ਨਹੀਂ ਉਹਨਾਂ ਦੇ ਬਾਰੇ ਗੱਲ ਕਰਦੇ, ਅਸੀਂ ਲਾਈਫ ਦੇ ਵਿੱਚ ਕਦੀ ਵੀ ਇਹ ਚੀਜ਼ਾਂ ਸੋਚੀਆਂ ਵੀ ਨਹੀਂ ਹੈ ਉਹ ਹੈ। ਤੇ ਇਹ ਆ ਜਾਂਦਾ ਕਿ ਧਰਮ ਤੇ ਜਿਹੜਾ ਜਾਦੂ ਟੂਣਾ ਹੈ ਨਾ, ਦੋਹਾਂ ਦੇ ਵਿੱਚ ਇੱਕ ਰਿਲੇਸ਼ਨ ਹੈਗਾ, ਦੋਹਾਂ ਦੇ ਵਿੱਚ ਕੀ ਹੈਗਾ ਵਾ ਇੱਕ ਇੱਕ ਕਹਿ ਸਕਦੇ ਹੋ ਇੱਕ ਪੁਆਇੰਟ ਹੈਗਾ ਦੋਨਾਂ ਦੇ ਵਿੱਚ। ਜਾਦੂ ਤੇ ਜਿਹੜਾ ਧਰਮ ਹੈਗਾ ਇਹ ਮਨੁੱਖੀ ਮਨ ਨੂੰ ਵਿਸ਼ਵਾਸ ਦਾ ਹੋਣਾ ਬਹੁਤ ਜ਼ਰੂਰੀ ਹੈ। ਜਦੋਂ ਇੱਕ ਜਾਦੂ ਆ ਜਾਂਦਾ ਹੈਗਾ ਨਾ ਤੇ ਇੱਕ ਧਰਮ ਹੈਗਾ, ਉਸ ਦੇ ਵਿੱਚ ਮਨੁੱਖੀ ਮਨ ਨੂੰ ਵਿਸ਼ਵਾਸ ਦਿਵਾਉਣ ਦੇ ਵਿੱਚ ਯੋਗਦਾਨ ਪ੍ਰਦਾਨ ਕਰਦੇ ਨੇ। ਹੁਣ ਅਸੀਂ ਕੀ ਸੋਚਦੇ ਹਾਂ ਜਾਦੂ ਨਹੀਂ ਹੈਗਾ, ਬਟ ਹੈ। ਧਰਮ ਜਿਹੜਾ ਹੈ ਉਹ ਦਿਸਦਾ ਨਹੀਂ ਹੈ, ਬਟ ਜਦੋਂ ਅਸੀਂ ਲੋਕਾਂ ਦੀ ਆਸਥਾਵਾਂ ਵੇਖਦੇ ਹਾਂ, ਅਸੀਂ ਆਪਣੇ ਦੇਖੋ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹਾਂ, ਤਾਂ ਸਾਡੇ ਮਨ ਨੂੰ ਇਹ ਵਿਸ਼ਵਾਸ ਹੁੰਦਾ ਹੈ। ਸੋ ਇਹ ਦੋਨੇ ਚੀਜ਼ਾਂ ਜਿਹੜੀਆਂ ਨੇ ਇਹ ਮਨੁੱਖੀ ਮਨ ਨੂੰ ਵਿਸ਼ਵਾਸ ਪ੍ਰਦਾਨ ਕਰਦੀਆਂ ਨੇ। ਤੇ ਇਹ ਇਸ ਦੇ ਵਿੱਚ ਸਾਨੂੰ ਇਹ ਦੱਸਿਆ ਹੋਇਆ ਵਾ ਇਸ ਦੇ ਵਿੱਚ ਕਿ ਕੁਦਰਤ ਦੇ ਜਿਹੜੇ ਨਿਯਮ ਹੈ ਉਹ ਬਦਲੇ ਜਾ ਸਕਦੇ ਹਨ। ਦੋਵਾਂ ਦੀ ਧਾਰਨਾ ਹੈ, ਜਾਦੂ ਦੇ ਨਾਲ ਵੀ ਕੁਦਰਤ ਦੇ ਨਿਯਮ ਬਦਲੇ ਜਾ ਸਕਦੇ ਨੇ ਤੇ ਧਰਮ ਜਿਹੜਾ ਹੈਗਾ ਵਾ ਉਸ ਦੇ ਨਾਲ ਵੀ ਕੀ ਹੈਗਾ ਵਾ ਕੁਦਰਤ ਦੇ ਨਿਯਮ ਬਦਲੇ ਜਾ ਸਕਦੇ ਹਨ। ਜਦੋਂ ਕੋਈ ਵਿਅਕਤੀ ਜਿਵੇਂ ਆਪਣੀ ਇਸ਼ਟ ਨੂੰ ਖੁਸ਼ ਕਰ ਦਿੰਦਾ ਹੈਗਾ ਵਾ, ਕੋਈ ਵੀ ਉਸ ਤੋਂ ਵਸਤੂ ਪ੍ਰਾਪਤ ਕਰ ਲੈਂਦਾ ਹੈਗਾ ਵਾ, ਤਾਂ ਇਹ ਧਾਰਮਿਕ ਭਾਵਨਾ ਜਿਹੜੀ ਹੁੰਦੀ ਹੈ। ਠੀਕ ਹੈ, ਤੇ ਜਦੋਂ ਮਨੁੱਖ ਕਿਸੇ ਨਿਸ਼ਚਿਤ ਰੀਤ, ਕਰਮਕਾਂਡ ਜਾਂ ਦੈਵੀ ਸ਼ਕਤੀ ਦੇ ਸਹਿਯੋਗ ਨਾਲ ਕੋਈ ਵਸਤੂ ਪ੍ਰਾਪਤ ਕਰਦਾ ਹੈ ਤਾਂ ਉਹ ਕੀ ਆ ਜਾਂਦਾ ਹੈਗਾ ਵਾ ਇੱਥੇ ਜਾਦੂ ਟੂਣਾ ਮੰਨਿਆ ਜਾਂਦਾ। ਇਹ ਦੇਖੋ ਦੋ ਲਾਈਨਾਂ ਜਿਹੜੀਆਂ ਨਾ ਇਹ ਇੱਕ ਧਰਮ ਨੂੰ ਪ੍ਰਗਟ ਕਰਦੀਆਂ ਨੇ ਤੇ ਇੱਕ ਜਾਦੂ ਟੂਣੇ ਨੂੰ ਪ੍ਰਗਟ ਕਰਦੀਆਂ ਨੇ। ਕੀ ਗਏ ਕਿ ਧਰਮ ਵੀ ਜ਼ਰੂਰੀ ਹੈ, ਜਾਦੂ ਟੂਣਾ ਜਿਹੜਾ ਹੈ ਉਹ ਧਰਮ ਦਾ ਹੀ ਇੱਕ ਅੰਗ ਮੰਨਿਆ ਜਾਂਦਾ ਹੈ। ਬਟ ਤੁਸੀਂ ਇਹ ਸੋਚ ਸਕਦੇ ਹੋ ਕਿ ਧਰਮ ਜਿਹੜਾ ਹੈ ਇੱਕ ਬਿਲਕੁਲ ਸਿੱਧਾ ਰਾਹ ਹੈ, ਜਾਦੂ ਟੂਣਾ ਜਿਹੜਾ ਹੈ ਇੱਕ ਵਿੰਗਾ ਰਾਹ ਜਿਹੜਾ ਹੈ ਜਾਣ ਵਾਲਾ ਹੈ। ਜਦੋਂ ਕਿਸੇ ਮਨੁੱਖ ਨੇ ਆਪਣੇ ਈਸ਼ਵਰ ਨੂੰ ਖੁਸ਼ ਕੀਤਾ ਹੁੰਦਾ ਹੈ ਆਪਣੀ ਭਗਤੀ ਦੇ ਨਾਲ, ਤਾਂ ਉਹ ਕੀ ਆ ਜਾਂਦਾ ਉਸਦੀ ਧਾਰਮਿਕ ਭਾਵਨਾ ਹੁੰਦੀ ਹੈ। ਪਰ ਜਦੋਂ ਉਸਨੂੰ ਕੋਈ ਰੀਤ, ਕੋਈ ਕਰਮ ਕਾਂਡ ਕਰਕੇ ਖੁਸ਼ ਕਰਦਾ ਹੈ ਨਾ, ਤਾਂ ਉਹ ਕੀ ਆ ਜਾਂਦਾ ਹੈਗਾ ਵਾ ਇਹ ਜਾਦੂ ਟੂਣਾ ਮੰਨਿਆ ਜਾਂਦਾ ਹੈਗਾ। ਹੁਣ ਧਰਮ ਤੋਂ ਬਾਅਦ ਜਿਹੜਾ ਹੈਗਾ ਦੇਖਿਆ ਜਾਵੇ ਤਾਂ ਸਾਡੇ ਇੱਥੇ ਪੰਜਾਬੀ ਕਲਚਰ ਜਿਹੜਾ ਦੇਖਿਆ ਜਾਂਦਾ ਹੈ ਨਾ, ਤਾਂ ਉਸ ਦੇ ਵਿੱਚ ਵੀ ਜਿਹੜਾ ਜਾਦੂ ਟੂਣਾ ਹੈ ਨਾ ਉਹ ਕਾਫੀ ਸਾਨੂੰ ਮਿਲਦਾ ਹੈ। ਠੀਕ ਹੈ, ਪੀੜ੍ਹੀ ਦਰ ਪੀੜ੍ਹੀ ਜਿਨ੍ਹਾਂ ਨੂੰ ਆਉਂਦਾ ਅਗਲੇ ਨੂੰ ਵੀ ਸਿਖਾਉਂਦੇ ਨੇ ਲੋਕ ਸਮੂਹ ਤੋਂ ਇਹਨਾਂ ਨੂੰ ਜਿਹੜੀ ਪਹਿਲੋਂ ਇੱਕ ਸਵੀਕ੍ਰਿਤੀ ਪ੍ਰਾਪਤ ਸੀ, ਮੀਨਸ ਕਿ ਲੋਕੀ ਇਹਨੂੰ ਕੀ ਗਏ ਨਾ ਉਹਨਾਂ ਨੇ ਮਾਨਤਾ ਦਿੱਤੀ ਸੀ। ਕਿਉਂ ਦਿੱਤੀ ਸੀ? ਕਿਉਂਕਿ ਇਹ ਜਿਹੜੀਆਂ ਚੀਜ਼ਾਂ ਸੀ ਨਾ ਪਹਿਲੋਂ ਸਹੀ ਵਾਸਤੇ ਯੂਜ਼ ਕੀਤੀਆਂ ਜਾਂਦੀਆਂ ਸੀ, ਬਾਅਦ ਦੇ ਵਿੱਚ ਕੀ ਹੈਗਾ ਸੀ, ਲੋਕਾਂ ਨੇ ਇਹਨੂੰ ਥੋੜਾ ਇੱਕ ਉਲਟਾ ਕਰ ਦਿੱਤਾ ਤੇ ਇਹ ਜਿਹੜਾ ਹੈਗਾ ਸੀ ਦੂਸਰੀ ਤਰੀਕੇ ਦੇ ਨਾਲ ਇਹਨੂੰ ਜਿਹੜਾ ਹੈਗਾ ਵਾ ਉਹਨਾਂ ਨੇ ਯੂਜ਼ ਕਰਨਾ ਸ਼ੁਰੂ ਕਰ ਦਿੱਤਾ। ਮਤਲਬ ਜਿਵੇਂ ਮੰਤਰ ਇਹੋ ਜਿਹੇ ਸ਼ੁਰੂ ਹੋ ਗਏ, ਉਲਟੇ ਹੋਣੇ ਮੰਤਰ ਸ਼ੁਰੂ ਹੋ ਗਏ ਤੇ ਇਹਨੂੰ ਮੰਤਰਾਂ ਨੂੰ ਪੜ੍ਹ ਕੇ ਜਾਪ ਕਰਕੇ ਸ਼ਕਤੀਆਂ ਜਿਹੜੀਆਂ ਇਹੋ ਜਿਹੀਆਂ ਪ੍ਰਾਪਤ ਕੀਤੀਆਂ ਜਿਨ੍ਹਾਂ ਦੇ ਦੁਆਰਾ ਲੋਕਾਂ ਦੇ ਉੱਤੇ ਵੱਸ ਕੀਤਾ ਜਿਹੜਾ ਜਾਣਾ ਸ਼ੁਰੂ ਹੋ ਚੁੱਕਾ ਸੀ। ਇਹ ਚੀਜ਼ ਆ ਜਾਂਦੀ ਹੈ। ਸੋ ਧਰਮ ਤੋਂ ਬਾਅਦ ਦੂਜਾ ਸਾਨੂੰ ਪੜਾਅ ਜਾਦੂ ਟੂਣੇ ਦਾ ਮਿਲਦਾ ਹੈ। ਧਰਮ ਹਮੇਸ਼ਾ ਪਹਿਲੇ ਨੰਬਰ ਤੇ ਹੀ ਰਿਹਾ ਹੈ, ਜੋ ਕਿ ਸਹੀ ਹੈ, ਤੇ ਦੂਸਰਾ ਉਲਟਾ ਜਿਹੜਾ ਰਾਹ ਸਾਨੂੰ ਮਿਲਦਾ ਹੈ ਉਹ ਜਾਦੂ ਟੂਣੇ ਦਾ ਮਿਲਦਾ ਹੈ। ਜਦੋਂ ਕਹਿੰਦੇ ਧਾਰਮਿਕ ਸੰਸਕਾਰਾਂ ਰਾਹੀਂ ਮਨੁੱਖ ਨੂੰ ਕਿਸੇ ਫਲ ਦੀ ਪ੍ਰਾਪਤੀ ਨਾ ਹੋਵੇ ਤਾਂ ਉਹ ਜਾਦੂ ਟੂਣੇ ਦਾ ਸਹਾਰਾ ਲੈਣਾ ਸ਼ੁਰੂ ਕਰ ਦਿੰਦਾ। ਹੁਣ ਤੁਸੀਂ ਖੁਦ ਦੇਖਦੇ ਹੋ ਕਿ ਸਾਡੇ ਇੱਥੇ ਕਹਿੰਦੇ ਆ ਨਾ ਕਿ ਦਸਮ ਦਵਾਰ ਖੁੱਲਦਾ ਹੈ, ਤੇ ਇਹ ਜਿਹੜਾ ਦਸਮ ਦਵਾਰ ਖੁੱਲਦਾ ਹੈ ਨਾ, ਇਹ ਹਮੇਸ਼ਾ ਸਿੱਧੇ ਰਾਹ ਦੇ ਨਾਲ ਹੀ ਖੁੱਲੇਗਾ ਜਿਹੜਾ ਭਗਤੀ ਕਰੇਗਾ, ਦੂਸਰੇ ਰਾਹ ਨਾਲ ਹੀ ਕਦੀ ਨਹੀਂ ਖੁੱਲੇਗਾ, ਠੀਕ ਹੈ। ਤਾਂ ਹਮੇਸ਼ਾ ਉਹ ਨਰਕ ਦੇ ਵਿੱਚ ਹੀ ਸਿੱਧਾ ਜਾਏਗਾ, ਜੇਕਰ ਉਹ ਉਸਦਾ ਕੋਈ ਦਵਾਰ ਖੁੱਲੇਗਾ ਉਹ ਨਰਕ ਦਾ ਦਵਾਰ ਹੀ ਉਸਦਾ ਉਹ ਖੁੱਲੇਗਾ। ਮੰਤਰ ਤੇ ਅਨੁਸ਼ਠਾਨ ਜਿਹੜੇ ਹੈਗੇ ਨੇ ਉਹ ਕੀ ਕਰਦੇ ਨੇ, ਜਦੋਂ ਜਾਪ ਕਰਦੇ ਨੇ ਤੇ ਜਿਹੜੇ ਕਿ ਸਿੱਧੇ ਮੰਤਰ ਜਾਪ ਹੁੰਦੇ ਨੇ ਉਹ ਕੁਦਰਤ ਨੇ ਦਿੱਤੇ ਹੁੰਦੇ ਨੇ, ਪ੍ਰਕਿਰਤੀ ਵੱਲੋਂ ਦਿੱਤੇ ਹੁੰਦੇ। ਜਦੋਂ ਉਹਨੂੰ ਉਲਟਾ ਕਰ ਦਿੰਦੇ ਨੇ, ਪ੍ਰਕਿਰਤੀ ਦੇ ਜਿਹੜੇ ਨੇਮ ਹੈ ਨਾ ਉਹਨੂੰ ਉਲਟਾ ਹੋ ਜਾਂਦਾ ਹੈ ਤੇ ਜਿਹਦੇ ਨਾਲ ਕੀ ਹੁੰਦਾ ਹੈ, ਕਾਲਾ ਜਾਦੂ ਜਿਹੜਾ ਹੈਗਾ ਵਾ ਆਉਣਾ ਸ਼ੁਰੂ ਹੋ ਜਾਂਦਾ ਹੈ। ਇੱਥੋਂ ਹੀ ਅੱਗੇ ਜਾਦੂ ਦੇ ਸਾਨੂੰ ਦੋ ਪਾਰਟ ਮਿਲਦੇ ਨੇ ਜਿਹੜੇ ਆ ਜਾਂਦੇ ਸਾਡੇ ਕੋਲ, ਕਾਲਾ ਜਾਦੂ ਤੇ ਚਿੱਟਾ ਜਾਦੂ। ਇਹ ਅੱਗੋਂ ਹੀ ਆ ਜਾਂਦੇ ਨੇ ਇਹਨਾਂ ਦੇ ਦੋ ਪਾਰਟ। ਹੁਣ ਸਭ ਤੋਂ ਪਹਿਲਾਂ ਸਾਡੇ ਕੋਲ ਕਾਲਾ ਜਾਦੂ ਕੀ ਆ ਜਾਂਦਾ ਹੈ, ਜਿੰਦੇ ਜਦੋਂ ਕੋਈ ਵਿਅਕਤੀ ਆਪਣੇ ਨਿੱਜੀ ਫਾਇਦੇ ਵਾਸਤੇ, ਯਾਦ ਰੱਖਿਓ ਕਾਲਾ ਜਾਦੂ ਕੀ ਹੈ, ਜਦੋਂ ਕੋਈ ਵਿਅਕਤੀ ਆਪਣੇ ਨਿੱਜੀ ਫਾਇਦੇ ਵਾਸਤੇ ਕਿਸੇ ਹੋਰ ਦਾ ਜਾਦੂ ਦੀ ਵਿਧੀ ਰਾਹੀਂ ਨੁਕਸਾਨ ਕਰੇ ਜਾਂ ਫਿਰ ਉਸਦਾ ਨੁਕਸਾਨ ਕਰਵਾ ਦੇਵੇ ਤਾਂ ਅਸੀਂ ਇਸ ਨੂੰ ਕੀ ਕਹਿੰਦੇ ਨੇ, ਕਾਲਾ ਜਾਦੂ ਕਹਿੰਦੇ ਨੇ। ਤੇ ਇਸ ਵਿੱਚ ਜਿਸ ਵਿਅਕਤੀ ਦੇ ਉੱਤੇ ਜਾਦੂ ਕੀਤਾ ਹੁੰਦਾ ਹੈ ਨਾ, ਉਸਦਾ ਕੋਈ ਸਰੀਰ ਦਾ ਅੰਗ, ਵਾਲ, ਨਹੁੰ, ਕੱਪੜੇ ਦਾ ਕੋਈ ਵੀ ਟਾਕੀ ਉਹਦੀ ਲੈ ਲਈ ਜਾਂਦੀ ਹੈ। ਤੇ ਇਸ ਦੇ ਵਿੱਚ ਕੀ ਹੁੰਦਾ ਹੈ ਕਿ ਜਿਹੜਾ ਵਿਅਕਤੀ ਉੱਤੇ ਜਾਦੂ ਕੀਤਾ ਹੁੰਦਾ ਨਾ, ਜਿਵੇਂ ਪਹਿਲੇ ਦੇ ਉੱਤੇ ਹੁੰਦਾ ਉਹ ਠੀਕ ਹੋ ਜਾਂਦਾ, ਅਗਲੇ ਦੇ ਉੱਤੇ ਜੇਕਰ ਕੀਤਾ ਜਾਂਦਾ ਨਾ ਤਾਂ ਉਸਦਾ ਕੀ ਹੁੰਦਾ ਵਾ, ਨੁਕਸਾਨ ਹੋ ਜਾਂਦਾ। ਜਿਵੇਂ ਫੋਰ ਐਗਜ਼ਾਮਪਲ, ਜਿਵੇਂ ਤੁਹਾਡੇ ਘਰ 'ਚ ਕੋਈ ਚੀਜ਼ ਕਿਸੇ ਵਿਅਕਤੀ ਨੂੰ ਪ੍ਰੋਬਲਮ ਆ, ਨੁਕਸਾਨ ਹੀ ਨੁਕਸਾਨ ਹੋ ਰਿਹਾ, ਫਿਰ ਇਹ ਕੀ ਕੀਤਾ ਜਾਂਦਾ ਹੈਗਾ ਵਾ, ਉਸਦੀ ਜਿਹੜੀ ਸਿਰ ਦੇ ਉੱਤੇ ਜੋ ਹੁੰਦਾ ਨਾ ਉਹ ਦੂਸਰੇ ਦੇ ਉੱਤੇ ਸੁੱਟ ਦਿੱਤਾ ਜਾਂਦਾ ਹੈਗਾ ਵਾ, ਉਹ ਠੀਕ ਹੋ ਜਾਂਦਾ, ਅਗਲਾ ਦਾ ਨੁਕਸਾਨ ਹੋਣਾ ਸ਼ੁਰੂ ਹੋ ਜਾਂਦਾ। ਉਸ ਤੋਂ ਬਾਅਦ ਆ ਜਾਂਦਾ ਸਾਡੇ ਕੋਲ ਚਿੱਟਾ ਜਾਦੂ ਕੀ ਹੁੰਦਾ। ਚਿੱਟਾ ਜਾਦੂ ਉਹੋ ਜਿਹਾ ਹੁੰਦਾ ਜਿਹੜਾ ਕਿ ਭਲਾਈ ਦੇ ਵਾਸਤੇ ਕੀਤਾ ਜਾਂਦਾ, ਜਿਵੇਂ ਪਿੰਡ ਦੇ ਵਿੱਚ ਕਿਸੇ ਪੀਰ ਫਕੀਰ ਨੂੰ ਬੁਲਾ ਕੇ ਕਰਵਾਇਆ ਜਾਂਦਾ ਹੈ। ਜਿਵੇਂ ਬੇਮੌਸਮੀ ਜਿਹੜੀ ਬਾਰਿਸ਼ ਹੋਵੇ, ਇਸ ਤਰੀਕੇ ਨਾਲ, ਜਾਂ ਪਿੰਡ ਦੇ ਵਿੱਚ ਕੋਈ ਬਿਮਾਰੀ ਹੋਵੇ ਉਹ ਤੋਂ ਛੁਡਵਾਉਣ ਦੇ ਵਾਸਤੇ। ਇਹਦੇ ਵਿੱਚ ਕਿਸੇ ਦਾ ਨੁਕਸਾਨ ਨਹੀਂ ਹੁੰਦਾ। ਤੇ ਇਸ ਤੋਂ ਇਲਾਵਾ ਵੀ ਸਾਡੇ ਕੋਲ ਹੋਰ ਕਿੰਨੀਆਂ ਜਿਹੜੀਆਂ ਹੈਗੀਆਂ ਨੇ ਵੰਨਗੀਆਂ ਜਿਹੜੀਆਂ ਮਿਲ ਜਾਂਦੀਆਂ ਨੇ, ਜਿਸ ਦੇ ਵਿੱਚ ਸਭ ਤੋਂ ਪਹਿਲਾਂ ਆ ਜਾਂਦਾ ਨਹਾਉਣਾ। ਨਹਾਉਣਾ ਕੀ ਹੈਗਾ ਹੈ? ਇਸ ਇਹਦੇ ਵਿੱਚ ਜਿਹੜੀ ਔਰਤ ਹੁੰਦੀ ਹੈ ਨਾ, ਜਿਸ ਜਿਹੜੀ ਜਿਹੜੀ ਪ੍ਰੈਗਨੈਂਟ ਨਹੀਂ ਹੋ ਰਹੀ ਹੁੰਦੀ, ਤੇ ਉਸਨੂੰ ਕੀ ਹੁੰਦਾ ਵਾ, ਜਿਹੜੇ ਸਿਆਣੇ ਹੁੰਦੇ ਨੇ ਉਹਨਾਂ ਦੇ ਇੱਕ ਨਿਰਦੇਸ਼ ਦੇ ਮੁਤਾਬਿਕ ਜਿਹੜੇ ਜਿਹੜਾ ਦਰਖਤ ਹੁੰਦਾ ਨਾ, ਜਿਹੜਾ ਫਲਦਾਰ ਦਰਖਤ ਹੁੰਦਾ ਜਿਹਨੂੰ ਫਲ ਲੱਗੇ ਹੋਣ, ਉਹਦੇ ਹੇਠਾਂ ਉਹਨੂੰ ਨਹਾਇਆ ਜਾਂਦਾ ਹੈਗਾ ਵਾ। ਘੜੇ ਨਾਲ ਕੀ ਹੁੰਦਾ, ਰਾਤ ਨੂੰ ਖਾਸ ਕਰਕੇ ਜਿਹੜਾ ਮੱਸਿਆ ਵਾਲਾ ਦਿਨ ਹੁੰਦਾ ਨਾ, ਉਦਣ ਉਹਨੂੰ ਇਸ਼ਨਾਨ ਕਰਵਾਇਆ ਜਾਂਦਾ ਹੈ ਜਾਂ ਆਪ ਇਸ਼ਨਾਨ ਕਰਦੀ ਹੈ, ਤੇ ਜਿੰਨੇ ਵੀ ਪੁਰਾਣੇ ਕੱਪੜੇ ਹੁੰਦੇ ਉੱਥੇ ਸੁੱਟ ਕੇ ਆ ਜਾਂਦੀ ਹੈ ਤੇ ਨਵੇਂ ਕੱਪੜੇ ਪਾ ਕੇ ਉਹ ਘਰ ਆਉਂਦੀ ਹੈ। ਇਸ ਤਰ੍ਹਾਂ ਵਿਸ਼ਵਾਸ ਕੀਤਾ ਜਾਂਦਾ ਜਿਵੇਂ ਰੁੱਖ, ਇਸ ਤਰ੍ਹਾਂ ਕਰਨ ਨਾਲ ਕੀ ਹੁੰਦਾ, ਜਿਹੜਾ ਰੁੱਖ ਹੁੰਦਾ ਹੈ ਨਾ ਉਹ ਸੁੱਕ ਜਾਂਦਾ ਹੈ ਤੇ ਜਿਹੜੀ ਔਰਤ ਜਿਹੜੀ ਹੈਗੀ ਆ ਉਹਦੀ ਜਿਹੜੀ ਕੁੱਖ ਹੈ ਉਹ ਹਰੀ ਹੋ ਜਾਂਦੀ ਹੈ। ਉਹਨੂੰ ਨਹਾਉਣਾ ਇਹ ਕਿਹਾ ਜਾਂਦਾ ਹੈ। ਸੈਕਿੰਡ ਇਸ ਦੇ ਵਿੱਚ ਆ ਜਾਂਦਾ ਹੈਗਾ ਵਾ ਹਥੌਲਾ ਜਾਂ ਇਸ ਨੂੰ ਫੋੜੇ ਝਾੜਨਾ ਕਿਹਾ ਜਾਂਦਾ ਹੈ। ਹੁਣ ਇਹ ਕੀ ਹੁੰਦਾ, ਜਦੋਂ ਕੋਈ ਬਿਮਾਰੀ ਹੁੰਦੀ ਨਾ ਕਿਸੇ ਨੂੰ ਤੇ ਉਹਨੂੰ ਦੂਰ ਕਰਨ ਵਾਸਤੇ ਜਿਹੜਾ ਹਥੌਲਾ ਕਰਵਾਇਆ ਜਾਂਦਾ ਹੈਗਾ ਵਾ। ਚਿਮਟਾ, ਦਾਤਰ, ਮੋਰ ਦੇ ਖੰਭ ਮਰੀਜ਼ ਤੋਂ ਕੀ ਹੈਗੇ ਨੇ ਉਹ ਸਰੀਰ ਤੋਂ ਉਹਦੇ ਛੁਹਾ ਕੇ ਧਰਤੀ ਤੇ ਮਾਰੇ ਜਾਂਦੇ ਨੇ, ਤੇ ਨਾਲ ਦੇ ਨਾਲ ਜਿਹੜਾ ਉਹ ਹੁੰਦਾ ਹੈ ਜਿਹੜਾ ਕਰ ਰਿਹਾ ਉਹ ਕੋਈ ਮੰਤਰ ਉਚਾਰਦਾ ਹੈ। ਮੰਤਰ ਜਿਹੜੇ ਹੁੰਦੇ ਨੇ ਉਹਨਾਂ ਨੇ ਸਿੱਧ ਕੀਤੇ ਹੁੰਦੇ ਨੇ ਜਿਨ੍ਹਾਂ ਨੇ ਉੱਤੇ ਬਖਸ਼ ਹੁੰਦੀ ਹੈ, ਤੇ ਇਸ ਦੇ ਨਾਲ ਕੀ ਹੁੰਦਾ ਵਾ, ਬਿਮਾਰੀ ਵੀ ਜਿਹੜੀ ਹੈਗੀ ਆ ਉਹ ਖਤਮ ਹੁੰਦੀ ਜਾਂਦੀ ਹੈ, ਤੇ ਇਹਨੂੰ ਕੀ ਹੈਗਾ ਫੋੜੇ ਝਾੜਨਾ ਵੀ ਕਿਹਾ ਜਾਂਦਾ ਹੈਗਾ ਵਾ। ਨੈਕਸਟ ਆਉਂਦਾ ਵਾ ਤਵੀਜ਼ ਤੇ ਯੰਤਰ। ਤਵੀਜ਼ ਤੇ ਯੰਤਰ ਕੀ ਹੁੰਦੇ ਨੇ? ਜਿਵੇਂ ਬਿਮਾਰੀ ਹੁੰਦੀ ਕਿਸੇ ਨੂੰ, ਉਹਨੂੰ ਦੂਰ ਕਰਨ ਵਾਸਤੇ ਤਵੀਜ਼ ਤੇ ਜਿਹੜੇ ਯੰਤਰ ਹੈ ਉਸਦੀ ਸੌਰੀ ਤਵੀਜ਼ ਜਾਂ ਧਾਗੇ ਜਿਹੜੇ ਨੇ ਉਸਦੀ ਵਰਤੋਂ ਕੀਤੀ ਜਾਂਦੀ ਹੈ। ਤਵੀਜ਼ ਦੇ ਵਿੱਚ ਕੀ ਹੁੰਦਾ ਹੈ, ਇੱਕ ਮੰਤਰ ਹੁੰਦਾ ਹੈ ਉਹ ਮਾਰਿਆ ਜਾਂਦਾ ਹੈ। ਗਿਆਰਾਂ ਜਿਹੜਾ ਹੈਗਾ ਕਿਤੇ ਇੱਥੇ ਸ਼ੁਭ ਅੰਕ ਜਿਹੜਾ ਹੁੰਦਾ ਹੈ ਮੰਨਿਆ ਜਾਂਦਾ ਹੈ। ਤੇ ਇਹ ਜਿਹੜਾ ਯੰਤਰ ਹੁੰਦਾ ਹੈ ਤਵੀਜ਼ ਦੇ ਵਿੱਚ ਕੀ ਹੁੰਦਾ ਵਾ, ਮੜਾ ਦਿੱਤਾ ਜਾਂਦਾ ਵਾ। ਤੁਸੀਂ ਵੇਖਿਆ ਕਈਆਂ ਨੇ ਤਵੀਜ਼ ਪਾਏ ਹੁੰਦੇ ਨੇ ਤੇ ਬਿਮਾਰ ਦੇ ਗਲ ਦੇ ਵਿੱਚ ਇਹ ਪਾਇਆ ਜਾਂਦਾ ਹੈ। ਉਸ ਨਾਲ ਕੀ ਹੁੰਦਾ, ਉਸਦਾ ਜਿਹੜਾ ਰੋਗ ਹੈ ਉਹ ਖਤਮ ਹੋ ਜਾਂਦਾ ਹੈ, ਤੇ ਨਾਲ ਹੋਰ ਵੀ ਬਹੁਤ ਸਾਰੇ ਤਵੀਜ਼ ਜਿਹੜੇ ਹੈਗੇ ਆ ਉਹਨੂੰ ਦੇ ਦਿੱਤੇ ਜਾਂਦੇ ਨੇ। ਠੀਕ ਹੈ, ਇਸ ਤਰੀਕੇ ਦੇ ਨਾਲ ਇਹ ਕੀਤਾ ਜਾਂਦਾ ਹੈਗਾ ਵਾ। ਅੱਗੇ ਆ ਜਾਂਦਾ ਹੈਗਾ ਵਾ ਸਾਡੇ ਕੋਲ ਟੂਣਾ। ਟੂਣਾ ਕੀ ਹੈਗਾ ਏ? ਇਹ ਵੀ ਬਿਮਾਰੀ ਨੂੰ ਦੂਰ ਕਰਨ ਵਾਸਤੇ ਵਿਧੀ ਜਿਹੜੀ ਆ ਅਪਣਾਈ ਜਾਂਦੀ ਹੈ। ਜਿਵੇਂ ਕੋਈ ਟੁੱਟਾ ਠੀਕਰਾ ਜਿਹੜਾ ਹੁੰਦਾ ਨਾ, ਉਹਦੇ ਵਿੱਚ ਕੀ ਹੁੰਦਾ ਵਾ, ਸਵਾਹ ਦੇ ਸੱਤ ਲੱਡੂ ਬਣਾ ਕੇ ਤੇ ਉਸਦੇ ਵਿੱਚ ਜਿਹੜੀਆਂ ਸੂਲਾਂ ਹੈ ਨਾ ਉਹ ਗੱਡ ਦਿੱਤੀਆਂ ਜਾਂਦੀਆਂ ਨੇ, ਤੇ ਉਸੇ ਠੀਕਰੇ ਦੇ ਵਿੱਚ ਸੱਤ ਮਿਰਚਾਂ, ਨਾਲ ਦੇ ਨਾਲ ਸਤਨਾਜਾਂ, ਲੋਹੇ ਦੀ ਕਿੱਲ, ਕਾਲਾ ਕੱਪੜਾ, ਬਿਮਾਰ ਜਿਹੜਾ ਹੁੰਦਾ ਨਾ ਉਹਦੇ ਸਿਰ ਤੋਂ ਸੱਤ ਵਾਰੀ ਜਿਹੜਾ ਛੁਹਾ ਕੇ ਚੁਰਸਤੇ ਦੇ ਵਿੱਚ ਰੱਖ ਦਿੱਤਾ ਜਾਂਦਾ ਹੈਗਾ ਵਾ। ਤੇ ਇਸ ਤਰ੍ਹਾਂ ਕਰਨ ਨਾਲ ਕੀ ਹੁੰਦਾ ਵਾ, ਜਿਹੜੀ ਬਿਮਾਰੀ ਹੁੰਦੀ ਆ ਦੂਰ ਹੋ ਜਾਂਦੀ ਹੈ। ਬਟ ਇਸ ਚੀਜ਼ ਦੇ ਵਿੱਚ ਜਿਹੜਾ ਟੂਣਾ ਕੀਤਾ ਜਾਂਦਾ ਹੈਗਾ ਵਾ ਉਹਦੇ ਵਿੱਚ ਕੋਈ ਮਿੱਠੀ ਚੀਜ਼ ਨਹੀਂ ਵਰਤੀ ਜਾਂਦੀ ਹੈਗੀ।
ਇਹ ਦੱਸਿਆ ਹੈ। ਉਸ ਤੋਂ ਬਾਅਦ ਆ ਜਾਂਦਾ ਸਾਡੇ ਕੋਲ ਉਤਾਰਾ। ਉਤਾਰਾ ਕੀ ਹੁੰਦਾ ਹੈ? ਇਹ ਵੀ ਚੁਰਸਤਾ ਜਿਹੜਾ ਹੁੰਦਾ ਨਾ, ਉਹਦੇ ਵਿੱਚ ਇਹ ਕੀਤਾ ਜਾਂਦਾ ਹੈਗਾ ਵਾ। ਤੇ ਇਹਦੇ ਵਿੱਚ ਕੀ ਹੁੰਦਾ ਵਾ, ਜਿਹੜੇ ਚਾਰ ਮੁੱਖ ਵਾਲਾ ਜਿਹੜਾ ਦੀਵਾ ਹੁੰਦਾ ਹੈ, ਉਹ ਬਾਲ ਕੇ ਕਿਸੇ ਟੋਬੇ ਜਾਂ ਦਰਿਆ ਦੇ ਉੱਤੇ ਕਿਨਾਰੇ ਰੱਖ ਦਿੱਤਾ ਜਾਂਦਾ ਹੈ। ਉੱਥੇ ਜਿਹੜਾ ਮਰੀਜ਼ ਹੁੰਦਾ, ਜਿਹਨੂੰ ਬਿਮਾਰੀ ਹੁੰਦੀ ਹੈ, ਉਸਦੇ ਜਿਹੜੇ ਕੱਪੜੇ ਹੁੰਦੇ ਨੇ, ਸਤਨਾਜਾ ਜਿਹੜਾ ਹੁੰਦਾ ਆਦਿ ਸੁੱਟ ਦਿੱਤਾ ਜਾਂਦਾ ਹੈ ਤੇ ਵਿਸ਼ਵਾਸ ਕੀਤਾ ਜਾਂਦਾ ਕਿ ਜਿਹੜਾ ਬਿਮਾਰ ਜਿਹਨੂੰ ਬਿਮਾਰੀ ਲੱਗੀ ਹੈ ਉਹ ਕੀ ਖਤਮ ਹੋ ਜਾਏਗੀ। ਅੱਗੇ ਆਏ ਤਾਂ ਸਾਡੇ ਕੋਲ ਝਾੜਾ। ਝਾੜਾ ਜਿਹੜਾ ਹੁੰਦਾ ਹੈ, ਇਹ ਬੇਸਿਕਲੀ ਕੀਤਾ ਜਾਂਦਾ ਜਿਹਨੂੰ ਭੂਤ ਪ੍ਰੇਤ ਜਿਹੜੇ ਹੁੰਦੇ ਨਾ, ਉਹ ਉਸਦੇ ਉੱਤੇ ਹੋਣ ਉਹ, ਤੇ ਇਹ ਜਿਵੇਂ ਕਿਸੇ ਨੂੰ ਬਿਮਾਰੀ ਹੋਵੇ, ਇਸ ਤਰ੍ਹਾਂ ਕੋਈ ਰੁੱਤ ਹੋਵੇ, ਤੇ ਇਹ ਜਿਹੜੀ ਚੀਜ਼ ਹੈਗੀ ਆ ਇਹ ਕੀਤਾ ਜਾਂਦਾ ਹੈਗਾ ਵਾ, ਠੀਕ ਹੈ। ਤੇ ਇਸ ਤੋਂ ਇਲਾਵਾ ਜਿਹੜਾ ਹੁੰਦਾ ਹੈਗਾ ਸਾਡੇ ਕੋਲ ਠਾਕਾ। ਠਾਕਾ ਕੀ ਹੁੰਦਾ ਹੈ? ਜਿਹੜਾ ਟੂਣਾ ਇਹੋ ਜਿਹਾ ਹੁੰਦਾ ਹੈ ਜਿਹੜਾ ਪਿੰਡ ਤੋਂ ਕੋਈ ਆਫਤ ਹੁੰਦੀ ਆ, ਜੇ ਜਿਹੜੀ ਪਿੰਡ ਦੇ ਵਿੱਚ ਆਵੇ, ਜਿਵੇਂ ਪਿੰਡ ਦੇ ਵਿੱਚ ਕੋਈ ਬਿਮਾਰੀ ਆ ਜਾਂਦੀ, ਸਾਰੇ ਬਿਮਾਰ ਹੋ ਜਾਂਦੇ ਨੇ, ਜਾਂ ਫਿਰ ਕੋਈ ਹੋਰ ਫਸਲਾਂ ਸੁੱਕ ਜਾਂਦੀਆਂ ਇਸ ਤਰੀਕੇ ਨਾਲ, ਸੋ ਉਹਨੂੰ ਟਾਲਣ ਦੇ ਵਾਸਤੇ ਕੀਤਾ ਜਾਂਦਾ ਹੈ। ਹੁਣ ਕਈ ਵਾਰੀ ਕੀ ਹੁੰਦਾ ਵਾ, ਡੰਗਰਾਂ ਨੂੰ ਕੋਈ ਬਿਮਾਰੀ ਲੱਗ ਜਾਂਦੀ ਹੈ ਤਾਂ ਲੋਕੀ ਕੀ ਕਰਦੇ ਨੇ, ਠਾਕਾ ਕਰਦੇ ਨੇ, ਠੀਕ ਹੈ। ਇਸ ਤੋਂ ਇਲਾਵਾ ਇਹਨੂੰ ਟੂਣਾ ਵੀ ਕਿਹਾ ਜਾਂਦਾ ਹੈਗਾ ਵਾ। ਤੇ ਇਸ ਦਿਨ ਕੀ ਹੁੰਦਾ, ਜਦੋਂ ਇਹ ਕੀਤਾ ਜਾਂਦਾ ਹੈ ਨਾ, ਇਸ ਦਿਨ ਪਿੰਡ ਦੇ ਵਿੱਚ ਅੱਗ ਨਹੀਂ ਬਾਲੀ ਜਾਂਦੀ, ਠੀਕ ਹੈ। ਜੇ ਅੱਗ ਬਾਲੀ ਜਾਵੇ ਤਾਂ ਜਿਹੜਾ ਠਾਕਾ ਹੁੰਦਾ ਹੈ ਉਹ ਟੁੱਟ ਜਾਂਦਾ ਹੈਗਾ ਵਾ। ਤੇ ਇਸ ਦੇ ਵਿੱਚ ਜਿੰਨੇ ਵੀ ਸਾਰੇ ਪਿੰਡ ਦੇ ਪਸ਼ੂ ਹੁੰਦੇ ਨੇ, ਪਿੰਡ ਦੇ ਦਰਵਾਜ਼ੇ ਦੇ ਵਿੱਚੋਂ ਰਾਹੀਂ ਉਰੇ ਲੰਘਾਏ ਜਾਂਦੇ ਨੇ। ਤੇ ਨਾਲ ਦੇ ਨਾਲ ਕੀ ਹੁੰਦਾ ਹੈਗਾ ਵਾ, ਜਿਹੜੇ ਪਸ਼ੂ ਉੱਤੇ ਜਿਹੜੇ ਮੰਤਰ ਹੈਗੇ ਨੇ ਉਹਨੂੰ ਜਿਹੜੇ ਪਾਣੀ ਦਾ ਛਿੱਟਾ, ਜਿਸ ਦੇ ਵਿੱਚ ਥੋੜ੍ਹਾ ਦੁੱਧ ਵੀ ਮਿਲਾਇਆ ਜਾਂਦਾ, ਤੇ ਉਹਦੇ ਨਾਲ ਕੀ ਹੈਗਾ ਛਿੱਟਾ ਦਿੱਤੇ ਜਾਂਦੇ ਹੈਗੇ। ਇਸ ਤਰੀਕੇ ਨਾਲ ਇਹ ਜਿਹੜਾ ਹੈਗਾ ਵਾ ਕੀਤਾ ਜਾਂਦਾ ਹੈਗਾ ਵਾ, ਠੀਕ ਹੈ। ਇਸ ਤੋਂ ਇਲਾਵਾ ਨੈਕਸਟ ਆ ਜਾਂਦਾ ਹੈਗਾ ਵਾ ਸਾਡੇ ਕੋਲ ਅਗਲਾ ਪਰਮਾਰਥ ਮੰਤਰ। ਪਰਮਾਰਥ ਮੰਤਰ ਕੀ ਹੁੰਦਾ ਹੈ? ਇਹ ਕੀ ਹੁੰਦਾ ਵਾ, ਵਿਆਹ ਸ਼ਾਦੀ ਹਵਨ ਜਦੋਂ ਆਦਿ ਕਰਨ ਸਮੇਂ ਉਦੋਂ ਇਹ ਮੰਤਰ ਜਿਹੜੇ ਮਾਰੇ ਜਾਂਦੇ ਨੇ। ਤੇ ਵੱਖ-ਵੱਖ ਜਿਹੜੇ ਕਹਿ ਸਕਦੇ ਸਾਡੇ ਵੱਡੇ ਵਡੇਰੇ ਜਿਵੇਂ ਹਿੰਦੂਆਂ ਦੇ ਵਿੱਚ ਹੁੰਦੇ ਨਾ ਕਿ ਬ੍ਰਹਮਾ ਨੂੰ, ਵਿਸ਼ਨੂੰ ਨੂੰ, ਸੋ ਉਹਨਾਂ ਦੇ ਜਿਹੜੇ ਹੈਗੇ ਨੇ, ਉਹਨਾਂ ਦੇ ਬਾਰੇ ਜਿਹੜੇ ਉਹਨਾਂ ਨੇ ਬਣਾਏ ਹੁੰਦੇ ਨੇ ਉਹ ਜਾਪ ਕੀਤੇ ਜਾਂਦੇ ਨੇ। ਅੱਗੇ ਆ ਜਾਂਦੇ ਸਾਡੇ ਕੋਲ ਲੋਕ ਮੰਤਰ। ਲੋਕ ਮੰਤਰ ਕੀ ਹੁੰਦਾ? ਰੋਜ਼ਾਨਾ ਜੀਵਨ ਵਿੱਚ ਕੋਈ ਲੋੜਾਂ ਹੈ ਉਸਦੀ ਜਿਹੜੀ ਪੂਰਤੀ, ਤੇ ਇਸ ਤੋਂ ਇਲਾਵਾ ਜਾਂ ਫਿਰ ਜੇ ਕਿਸੇ ਤੇ ਭੂਤ ਪ੍ਰੇਤਾਂ ਦਾ ਸਾਇਆ ਉਤਾਰਨ ਵਾਸਤੇ, ਕਿਸੇ ਨੂੰ ਵਸ਼ ਦੇ ਵਿੱਚ ਕਰਨ ਵਾਸਤੇ, ਜਾਂ ਫਿਰ ਕਿਸੇ ਨੂੰ ਹਾਨੀ ਪਹੁੰਚਾਉਣ ਦੇ ਵਾਸਤੇ ਇਹ ਵਾਲਾ ਕੀਤਾ ਜਾਂਦਾ ਹੈ। ਤੇ ਇਹ ਵੀ ਜਾਦੂ ਟੂਣੇ ਦੇ ਵਿੱਚ ਹੀ ਲੋਕ ਮੰਤਰ ਸ਼ਾਮਲ ਮਿਲਦਾ ਹੈ। ਉਸ ਤੋਂ ਬਾਅਦ ਨੈਕਸਟ ਸਾਡੇ ਕੋਲ ਇਹਦੇ ਵਿੱਚ ਆ ਜਾਂਦਾ ਹੈਗਾ ਵਾ ਸੁਹਿੰਦਰ ਸਿੰਘ ਵਣਜਾਰਾ ਬੇਦੀ, ਜਿਨ੍ਹਾਂ ਨੇ ਜਾਦੂ ਦੇ ਹੇਠ ਲਿਖੇ ਰੂਪ ਵੀ ਪ੍ਰਮਾਣ ਕੀਤੇ ਨੇ। ਇਹ ਸੁਹਿੰਦਰ ਸਿੰਘ ਵਣਜਾਰਾ ਬੇਦੀ ਸੀ ਜਿਨ੍ਹਾਂ ਨੇ ਸਾਨੂੰ ਹੋਰ ਵੀ ਦਿੱਤੇ ਨੇ, ਇਹ ਤੁਸੀਂ ਕਈ ਜਗ੍ਹਾ ਦੇ ਉੱਤੇ ਪੜ੍ਹੇ ਹੋਣਗੇ, ਜਿਸ ਦੇ ਵਿੱਚ ਸਭ ਤੋਂ ਪਹਿਲਾਂ ਆ ਜਾਂਦਾ ਹੈਗਾ ਵਾ ਭੁਲਾਵਾਂ ਜਾਦੂ। ਇਹ ਕੀ ਗਿਆ, ਅਨੁਕਰਨ ਦੀ ਵਿਧੀ ਦੇ ਉੱਤੇ ਆਧਾਰਿਤ ਹੁੰਦੀ ਹੈ। ਅਨੁਕਰਨ ਦੀ ਵਿਧੀ ਕੀ ਹੈਗੇ ਨੇ, ਸਵਾਂਗ ਕਿਸੇ ਦਾ ਰਚਿਆ ਜਾਂਦਾ ਹੈਗਾ ਵਾ, ਜਿਵੇਂ ਮੀਂਹ ਪਵਾਉਣਾ ਹੋਵੇ ਤਾਂ ਉਸ ਦੇ ਵਾਸਤੇ ਜਿਹੜਾ ਕੀਤਾ ਜਾਂਦਾ ਹੈਗਾ ਵਾ, ਤੇ ਜਿਵੇਂ ਬਾਂਝ ਔਰਤ ਹੁੰਦੀ ਆ, ਕੋਈ ਬੱਚੇ ਦੇ ਖਿਡਾਉਣ ਦਾ ਸਵਾਂਗ ਰਚਦੀ ਹੈਗੀ ਆ, ਤੇ ਉਹਦੇ ਨਾਲ ਕੀ ਹੁੰਦਾ ਵਾ ਕਿ ਜੋ ਉਹਨੇ ਇੱਛਾ ਲੈਣੀ ਹੁੰਦੀ ਹੈ, ਉਹਦੀ ਪ੍ਰਾਪਤੀ ਹੋ ਜਾਂਦੀ ਹੈ। ਸੈਕਿੰਡ ਇਸ ਦੇ ਵਿੱਚ ਆ ਜਾਂਦਾ ਹੈਗਾ ਸਾਡੇ ਕੋਲ ਲਾਗਵਾਂ ਜਾਦੂ। ਲਾਗਵਾਂ ਜਾਦੂ ਕੀ ਹੁੰਦਾ ਵਾ? ਇਹ ਜਿਹੜਾ ਟੂਣਾ ਹੁੰਦਾ ਨਾ, ਕਿਸੇ ਮੂਲ ਨਾਲੋਂ ਟੁੱਟੀ ਵਸਤੂ ਜਿਹੜੀ ਹੁੰਦੀ ਆ, ਉਹਦੇ ਨਾਲ ਕੀਤਾ ਜਾਂਦਾ ਹੈ। ਜਿਵੇਂ ਨਹੁੰ ਹੋ ਗਏ, ਵਾਲਾਂ ਦੀਆਂ ਲਟਾਂ ਹੋ ਗਈਆਂ ਜਾਂ ਫਿਰ ਕੱਪੜਾ ਹੋ ਗਿਆ। ਸੋ ਇਸ ਦੇ ਵਿੱਚ ਇਹ ਵਾਲੇ ਜਿਹੜੇ ਹੈਗੇ ਨੇ ਵਰਤੇ ਜਾਂਦੇ ਨੇ ਚੀਜ਼ਾਂ। ਅਬ ਅਪਾਵਾਤਮਕ ਜਾਦੂ ਇਹੋ ਜਿਹਾ ਹੁੰਦਾ ਹੈ ਕਿ ਕੋਈ ਪ੍ਰਭਾਵ ਖੰਡਿਤ ਕਰਨ ਦੇ ਵਾਸਤੇ ਇਹ ਕੀਤਾ ਜਾਂਦਾ ਹੈ, ਜਾਂ ਤਾਂ ਜੰਤਰ ਜਾਂ ਫਿਰ ਤਵੀਤ ਜਿਹੜੀ ਹੈ ਇਸ ਦੇ ਵਿੱਚ ਵਰਤੋਂ ਦੇ ਵਿੱਚ ਲਿਆਈ ਜਾਂਦੀ ਹੈ। ਤੇ ਲਾਸਟ ਇਸ ਦੇ ਵਿੱਚ ਸਾਡੇ ਕੋਲ ਜਿਹੜਾ ਹੈਗਾ ਵਾ ਭਾਵਨਾ ਭਾਵਾਤਮਕ ਜਾਦੂ। ਜਾਦੂ ਦੀ ਇਹ ਜਿਹੜੀ ਵੰਨਗੀ ਹੁੰਦੀ ਹੈ, ਇਹ ਕਿਸੇ ਨੂੰ ਵਸ ਦੇ ਵਿੱਚ ਕਰਨ ਵਾਸਤੇ ਹੁੰਦੀ ਹੈ। ਤੇ ਇਸ ਦੇ ਵਿੱਚ ਕੀ ਹੁੰਦਾ ਵਾ, ਕਿਸੇ ਦੇ ਸਿਰ ਦੇ ਵਿੱਚ ਕੁਝ ਪਾ ਕੇ ਜਾਂ ਉਸਨੂੰ ਕੋਈ ਚੀਜ਼ ਖਵਾ ਦਿੱਤੀ ਜਾਂਦੀ ਕਿਸੇ ਦੇ ਵਿੱਚ ਪਾ ਕੇ, ਤੇ ਜਿਹਦੇ ਨਾਲ ਕੀ ਹੁੰਦਾ, ਅਗਲੇ ਦੇ ਜਿਹੜੇ ਵੱਸ ਦੇ ਵਿੱਚ ਉਹ ਹੋ ਜਾਂਦਾ ਹੈਗਾ ਵਾ। ਤੇ ਉਸ ਤੋਂ ਬਾਅਦ ਨੈਕਸਟ ਸਾਡੇ ਕੋਲ ਅੱਗੇ ਦੇਖੋ, ਸੋ ਇਸ ਦੇ ਵਿੱਚ ਬਾਰਬਰੇ ਰੋਜ਼ਨ ਜਿਹੜੇ ਨੇ, ਉਹਨਾਂ ਦੇ ਮੁਤਾਬਕ ਜਾਦੂ ਮਨੁੱਖੀ ਹੋਣੀ ਹੈ, ਸੌਰੀ, ਜਾਦੂ ਮਨੁੱਖੀ ਹੋਣੀ ਨੂੰ ਪ੍ਰਭਾਵਿਤ ਕਰਨ ਦੀ ਕਲਾ ਹੈ, ਜੋ ਨਾ ਧਰਮ ਦੇ ਖੇਤਰ ਚ ਆਉਂਦੀ ਹੈ, ਨਾ ਹੀ ਵਿਆਖਿਆ ਕੀਤੇ ਯੋਗ ਹੈ। ਮਤਲਬ ਇਹ ਇਹੋ ਜਿਹੀ ਚੀਜ਼ ਹੈ ਕਿ ਇਸ ਨੂੰ ਨਾ ਤਾਂ ਅਸੀਂ ਧਰਮ ਦੇ ਖੇਤਰ ਦੇ ਵਿੱਚ ਰੱਖ ਸਕਦੇ ਹਾਂ, ਤੇ ਜੇਕਰ ਅਸੀਂ ਇਸ ਦੀ ਵਿਆਖਿਆ ਵੀ ਕੀਤੀ ਜਾਵੇ ਨਾ, ਤਾਂ ਸਾਨੂੰ ਪਤਾ ਹੀ ਨਹੀਂ ਹੈ ਕਿ ਇਸ ਦੀ ਵਿਆਖਿਆ ਕਿਵੇਂ ਕੀਤੀ ਜਾਵੇ, ਇਹ ਉਹਨਾਂ ਨੇ ਕਿਹਾ ਹੈ। ਤੇ last but not the least, ਇਸ ਦੇ ਵਿੱਚ ਸਾਨੂੰ ਉਹਨਾਂ ਨੇ ਜਾਦੂ ਟੂਣਾ ਸਮੱਗਰੀ ਵੀ ਦੱਸੀ ਹੈ, ਕਿਹੜੀ ਕਿਹੜੀ ਯੂਜ਼ ਕੀਤੀ ਜਾਂਦੀ ਹੈ। ਵੀ ਆ ਗਿਆ। ਹਾਂ, ਹੁਣ ਦੇਖੋ, ਜਾਦੂ ਦਾ ਸੁਰ ਸੁਰਮਾ ਆ ਜਾਂਦਾ ਹੈਗਾ ਵਾ, ਡੰਡਾ ਤੇ ਰੱਸਾ ਆ ਜਾਂਦਾ ਹੈਗਾ ਵਾ, ਪੁਤਲਾ ਆ ਜਾਂਦਾ ਹੈਗਾ ਵਾ, ਕੜਾਈ ਆ ਜਾਂਦੀ ਹੈਗੀ ਆ, ਖੜਾਵਾਂ ਤੇ ਧਾਗਾ ਆਦਿ ਜਿਹੜਾ ਹੈਗਾ ਵਾ ਜਾਦੂ ਦਾ ਇਹ ਯੂਜ਼ ਜਿਹੜਾ ਹੈਗਾ ਵਾ ਕੀਤਾ ਜਾਂਦਾ ਹੈ। ਠੀਕ ਹੈ, ਸੋ ਇਹ ਹੈਗਾ ਸੀ ਅੱਜ ਦਾ ਟੌਪਿਕ ਜਿਹੜਾ ਸਾਡੇ ਕੋਲ ਜਾਦੂ ਟੂਣੇ ਦੇ ਨਾਲ ਰਿਲੇਟਡ ਸੀ। ਓਕੇ ਜੀ, ਸੋ ਇਹ ਦੱਸ ਦਿੱਤਾ ਤੁਹਾਨੂੰ, ਐਗਜ਼ਾਮ ਦੇ ਡੇਟਸ ਵੀ ਅਨਾਉਂਸ ਕਰ ਦਿੱਤੀਆਂ ਸੀ ਤੇ ਉਹ ਵੀ ਤੁਹਾਨੂੰ ਮੈਂ ਦੱਸ ਦਿੱਤਾ ਹੈ ਕਿੱਦਣ ਹੈ। ਯਾਦ ਰੱਖਿਓ, ਤੁਹਾਡਾ ਨੌ ਜਨਵਰੀ ਨੂੰ ਐਗਜ਼ਾਮ ਹੈ, ਮਾਰਨਿੰਗ ਦੀ ਸ਼ਿਫਟ ਹੈ। ਜਿਨ੍ਹਾਂ ਜਿਨ੍ਹਾਂ ਨੂੰ ਨਹੀਂ ਪਤਾ ਲੱਗਾ, ਉਹ ਦੇਖ ਲੈਣ ਇੱਕ ਵਾਰੀ। ਤੇ ਇਸ ਤੋਂ ਇਲਾਵਾ ਸਾਡੇ ਕੋਲ ਹੁਣ ਨੈਕਸਟ ਟੌਪਿਕ ਜਿਹੜਾ ਰਹਿ ਗਿਆ ਹੈ, ਉਹ ਲੋਕ ਧਰਮ ਜਾਂ ਵਿਸ਼ਿਸ਼ਟ ਧਰਮ ਜਿਹੜਾ ਹੈ, ਉਹਨਾਂ ਦੇ ਬਾਰੇ ਥੋੜ੍ਹਾ ਜਿਹਾ ਰਹਿ ਗਿਆ, ਕਿਉਂਕਿ ਇਹ ਟੌਪਿਕ ਜਿਹਦੇ ਵਿੱਚ ਟੈਬੂ ਆ ਜਾਏਗਾ ਜਾਂ ਦੂਸਰੇ ਟੋਟਮ ਆ ਜਾਂਦੇ ਨੇ, ਇਹੋ ਜਿਹੀ ਚੀਜ਼ਾਂ, ਸੋ ਉਹਨਾਂ ਦੇ ਬਾਰੇ ਅਸੀਂ ਜਿਹੜਾ ਹੈਗਾ ਵਾ ਇਹ ਨੈਕਸਟ ਚ ਪੜਾਂਗੇ। ਸੋ ਬਾਕੀ ਅੱਗੇ ਵੀਡੀਓ ਤੁਸੀਂ ਦੇਖਦੇ ਰਹੋ ਤੇ ਲਾਈਕ ਜ਼ਰੂਰ ਕਰਕੇ ਜਾਇਓ। ਓਕੇ ਜੀ, ਬਾਏ ਬਾਏ।